ਪਰਵਾਰਿਕ ਮੈਂਬਰਾਂ ਦੇ ਵੱਲੋਂ ਆਪਣਿਆਂ ਦੀ ਭਾਲ ਕੀਤੀ ਜਾ ਰਹੀ ਹੈ ਜੋ ਪਿੱਛੇ ਦੇਖ ਸਕਦੇ ਹੋ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਆ ਕੇ ਰੁੜ ਜਾਂਦੇ ਨੇ ਜਿਸ ਵਿੱਚ ਕਈ ਬੱਚੇ ਵੀ ਸ਼ਾਮਲ ਸੀ ਬਜ਼ੁਰਗ ਵੀ ਸ਼ਾਮਲ ਸੀ ਮਾਤਾਵਾ ਵੀ ਸ਼ਾਮਲ ਸੀ ਤੇ ਕਈ ਨੌਜਵਾਨ ਵੀ ਜਿਹੜੀ ਆਪਣੀ ਜਾਂ ਤੋਂ ਹੱਥ ਤੋਂ ਵੰਦੇ ਨੇ ਭਾਲ ਜਾ ਰਹੀ ਹੈ ਜੀ ਸਾਡੀ ਜਿਹਨਾਂ ਦਾ ਨਹੀਂ ਪਾਲਿਆ ਜਾਂਦਾ ਜੀ ਇੱਥੇ ਹੀ ਰਹਿਾਂਗੇ ਰਾਤ ਨੂੰ ਵੀ ਇੱਥੇ ਹੁੰਨੇ ਆ ਦਨੇ ਵੀ ਉਹ ਤਾਂ ਨਹੀਂ ਆਈ ਨਾ ਮੈਂ ਪਰ ਸਾਧ ਸੰਗਤ ਦੇ ਨਾਲ 2 ਵੀ ਸਾਲ ਦੀ ਮੰਗ ਦੇ ਦਿੰਦਾ ਜੀ ਨਾਲ ਪਿੰਡ ਵਾਸੀ ਨਹੀਂ ਸਾਰੇ ਸਾਡੇ ਦਾ ਪਿੰਡ ਦੇ ਨੇ ਪੂਰਾ ਬੱਚੇ ਕਿੰਨੇ ਸੀ ਉਸਦੇ ਬੱਚਾ ਵੀ ਕਹਿੰਦੇ ਐਕਸਪਾਇਰ ਹੋ ਗਿਆ ਨਾ ਹਾਂਜੀ ਉਹਦੀ ਗੁੱਡੀ ਐਕਸਪਾਇਰ ਹੋ ਗਈ ਜੀ ਮੁੰਡਾ ਨਾਲ ਹੈ ਨਹੀਂਗਾ ਇੱਕ ਮੁੰਡਾ 1.5 ਸਾਲ ਦਾ 2.5 ਸਾਲ ਦੀ ਇਹ ਗੁੱਡੀ ਸੀਗੀ ਉਹ ਐਕਸਪਾਇਰ ਹੋ ਗਈ ਹਾਂਜੀ ਸਭ ਕਰਤੀ ਉਹਦੇ ਘਰ ਵਾਲੀ ਬੱਜੀ ਆ ਜੀ ਇੱਕ ਮਾਂ ਪਿਓ ਪਹਿਲੇ ਐਕਸਪਾਇਰ ਹੋਏ ਜੀ ਪਕਹਿਣਾ ਦਾ ਕੀ ਜਾਈਏ ਜੀ ਉਹਦੇ ਵਿੱਚ ਹੁਣ ਦੇਖੋ ਇੱਕ ਪਿੰਡ ਦੇ 8 ਸਵੇ ਚੱਲਦੇ ਨੇ ਛੋਟਾ ਜਿਹਾ ਸਾਡਾ ਪਿੰਡ ਹੈ ਇਧੂ ਮਨਤਪਾਜੀ ਦਾ ਕੀ ਹੋਊਗੀ ਸਾਰਾ ਪਿੰਡ ਫੇਈ ਹੋ ਰਿਹਾ ਜੀਆ ਆ ਕਿੱਥੇ ਆਦ ਮਿਲੇ ਉੱਥੋਂ ਰਾਤ ਅਸੀਂ ساری ਰਾਤ ਮੋਟਰਾਂ ਹੰਗ ਤੇ ਲਾਈਟਾਂ ਲਾ ਕੇ ਫਿਰੇ ਜਾਂ ਨਹਿਰ ਤੇ ਅਸੀਂ ਤਕਰੀਬਨਾਂ 4 ਕਬੇ ਜਾ ਕੇ ਸੁੱਤੇ ਪੈ ਸੀਗੇ ਘੰਟਾ ਉੱਠੇ ਸੀ ਫੇਰ ਪਤਾ ਲੱਗਿਆ ਵੀ ਲਾਜ ਫਸੀ ਹੋਈ ਜਾਂ ਸਪੈਥਿਆਂ ਜੀ ਪੰਜਾਬ ਦੇ ਵਿੱਚ ਇੱਕ ਅਣਹੋਣੀ ਘਟਨਾ ਵਾਪਰ ਜਾਂਦੀ ਹੈ ਦੱਸਦੀ ਹੈ ਕਿ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਤੋਂ ਆਉਂਦਾ ਹੋਇਆ ਇੱਕ ਛੋਟਾ ਹਾਥੀ ਜਿਸ ਦੇ ਵਿੱਚ ਤਕਰੀਬਨ 28 ਤੋਂ 30 ਸਵਾਰੀਆਂ ਜਿਹੜੀਆਂ ਸਵਾਰ ਸਨ ਅਚਾਨਕ ਨਹਿਰ ਦੇ ਵਿੱਚ ਉਹ ਡਿੱਗ ਜਾਂਦਾ ਉਸ ਤੋਂ ਬਾਅਦ ਹਫੜਾ ਦਫੜੀ ਮੱਚਦੀ ਹੈ ਤਕਰੀਬਨ ਰਾਤ ਨੂੰ 8:30 ਵਜੇ ਦੇ ਕਰੀਬ ਇਹ 3 ਦਿਨ ਪਹਿਲਾਂ ਘਟਨਾ ਵਾਪਰਦੀ ਹੈ ਤੇ ਅੱਜ ਵੀ ਉਸ ਪਰਵਾਰਿਕ ਮੈਂਬਰਾਂ ਦੇ ਵੱਲੋਂ ਆਪਣਿਆਂ ਦੀ ਭਾਲ ਕੀਤੀ ਜਾ ਰਹੀ ਹੈ ਜੋ ਪਿੱਛੇ ਦੇਖ ਸਕਦੇ ਹੋ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਆ ਕੇ ਰੁੜ ਜਾਂਦੇ ਨੇ ਜਿਸ ਵਿੱਚ ਕਈ ਬੱਚੇ ਵੀ ਸ਼ਾਮਲ ਸੀ ਬਜ਼ੁਰਗ ਵੀ ਸ਼ਾਮਲ ਸੀ ਮਾਤਾਵਾ ਵੀ ਸ਼ਾਮਲ ਸੀ ਤੇ ਕਈ ਨੌਜਵਾਨ ਵੀ ਜਿਹੜੀ ਆਪਣੀ ਜਾਨ ਤੋਂ ਹੱਥ ਤੋਂ ਵੰਦੇ ਨੇ ਫਿਲਹਾਲ ਤਕਰੀਬਨ ਕੱਲ 8 ਜਿਹੜੇ ਸ਼ਿਵੇ ਸੀ ਉਸ ਪਿੰਡ ਦੇ ਵਿੱਚ ਇਕੱਠੇ ਵੱਲਦੇ ਦਿਖਾਈ ਦਿੱਤੇ ਤੇ ਹਰ ਇੱਕ ਪਿੰਡ ਵਾਸੀ ਦੀ ਅੱਖ ਉਸ ਵੇਲੇ ਨਾਮਸੀ ਤਕਰੀਬਨ ਅੱਜ ਦੀ ਜਿਹੜੀ ਪ੍ਰਾਪਤ ਜਾਣਕਾਰੀ ਅਨੁਸਾਰ ਇੱਕ ਵਿਅਕਤੀ ਦੀ ਲਾਸ਼ ਹੈ ਉਹ ਪਰਿਵਾਰਕ ਮੈਂਬਰਾਂ ਨੂੰ ਸਪੁਰਦ ਕਰ ਦਿੱਤੀ ਜਾਂਦੀ ਹੈ ਫਿਲਹਾਲ ਗੁਰਪ੍ਰੀਤ ਸਿੰਘ ਗੋਪੀ ਜੋ ਕਿ ਆਪਣੇ ਘਰ ਦਾ ਇੱਕੋ ਇੱਕ ਕਮਾਊ ਪੁੱਤ ਸੀ ਦਿਹਾੜੀਆਂ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ ਉਸ ਦੀ ਭਾਲ ਹਲੇ ਵੀ ਜਾਰੀ ਹੈ ਫਿਲਹਾਲ ਪਿੰਡ ਵਾਸੀ ਮੌਜੂਦ ਨੇ ਗੱਲਬਾਤ ਕਰਦੇ ਆ ਕੀ ਨਾਮ ਹੈ ਜੀ ਤੁਹਾਡਾ ਸਰ ਬਲਵਿੰਦਰ ਸਿੰਘ ਆ ਬਲਵਿੰਦਰ ਜੀ ਅੱਜ ਵੀ ਤੁਸੀਂ ਪਹੁੰਚੇ ਹੋ ਹੋ ਫਿਲਹਾਲ ਇੱਕ ਕਲਾਸ ਜਿਹੜੀ ਹਲੇ ਵੀ ਪਿੰਡ ਵਾਸੀਆਂ ਨੂੰ ਨਹੀਂ ਮਿਲੀ ਐ ਕੀ ਕਹਿਣਾ ਚਾਹੋਗੇ ਕਹਿਣਾ ਇਹ ਪਾਲ ਜਾ ਰਹੀ ਆ ਜੀ ਸਾਡੀ ਵੀ ਜਿੰਨਾ ਚਿਰ ਨਹੀਂ ਪਾਲਿਆ ਜਾਂਦਾ ਜੀ ਇੱਥੇ ਹੀ ਰਹਾਗੇ ਰਾਤ ਨੂੰ ਵੀ ਇੱਥੇ ਹੁੰਨੇ ਆ ਦਿਨੇ ਵੀ ਉਦਣ ਦੇ ਇੱਥੇ ਹੀ ਆਂ ਜੀ ਨਹਿਰ ਤੇ ਪ੍ਰਸ਼ਾਸਨ ਸਾਡੇ ਨਾਲ ਚੋ ਵੀ ਸਾਥ ਸੀ ਮੰਗਦੇ ਦਿੰਦਾ ਜੀ ਨਾਲ ਪਿੰਡ ਵਾਸੀ ਨੇ ਸਾਰੇ ਸਾਥ ਦਿੰਦੇ ਨੇ ਪੂਰਾ ਆ ਗੁਰਪ੍ਰੀਤ ਸਿੰਘ ਸੀ ਨਾਮ ਮੁੰਡੇ ਦਾ ਜਿਸ ਦੀ ਬਾਡੀ ਐ ਲੱਭ ਰਹੇ ਹਾਂ ਜੀ ਹਾਂਜੀ ਹਾਂਜੀ ਤੇ ਬੱਚੇ ਕਿੰਨੇ ਸੀ ਉਸਦੇ ਬੱਚਾ ਵੀ ਕਹਿੰਦੇ ਐਕਸਪਾਇਰ ਹੋ ਗਿਆ ਨਾਲ ਹਾਂਜੀ ਉਹਦੀ ਗੁੱਡੀ ਐਕਸਪਾਇਰ ਹੋ ਗਈ ਜੀ ਮੁੰਡਾ ਨਾਲ ਹੈ ਨਹੀਂ ਜੀ ਇੱਕ ਮੁੰਡਾ ਜੀ 1.5 ਸਾਲ ਦਾ 2.5 ਸਾਲ ਦੀ ਇਹ ਗੁੱਡੀ ਸੀਗੀ ਉਹ ਐਕਸਪਾਇਰ ਹੋ ਗਈ ਐਕਸਪਾਇਰ ਹੋ ਗਈ ਹਾਂਜੀ ਬਸ ਇਕਦੀ ਉਹਦੇ ਘਰ ਵਾਲੀ ਬਚੀ ਗਈ ਜੀ ਇੱਕ ਮਾਂ ਪਿਓ ਪਹਿਲੇ ਐਕਸਪਾਇਰ ਹੋਏ ਸੀਗੇ ਵੀ ਪਿਛਲੇ ਸਾਲ ਦੇ ਸਰਕਾਰੀ ਪਟਿਆ ਗਿਆ ਜੀ ਤੇ ਦਿਹਾੜੀਆਂ ਕਰਕੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਚੱਲਦਾ ਸੀ ਕਿਤੇ ਨਾ ਕਿਤੇ ਕਮਾਊ ਪੁੱਤੋ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਉਸ ਦੀ ਬੋਡੀ ਨੂੰ ਲੱਭਣ ਦੇ ਲਈ ਜਦੋਂ ਜਹਤ ਚੱਲ ਰਹੀ ਹੈ ਕੀ ਲੱਗਦਾ ਵੀ ਪ੍ਰਸ਼ਾਸਨ ਜਿਹੜਾ ਸਾਥ ਦੇ ਰਿਹਾ ਤੁਹਾਡਾ ਹਾਂ ਜੀ ਹਾਂ ਸਾਥ ਪ੍ਰਸ਼ਾਸਨ ਸਾਥ ਦੇ ਰਿਹਾ ਜੀ ਉਹ ਹੈ ਜੀ ਪ੍ਰਸ਼ਾਸਨ ਦੀ ਕੋਈ ਉਹ ਨਹੀਂ ਦੇਖਤ ਸਾਨੂੰ ਜੋ ਚੀਜ਼ ਅਸੀਂ ਕਹਨੇ ਆ ਜੋ ਹੋਈ ਹੁੰਦੀ ਆ ਕੈਸਤੀਆਂ ਪ੍ਰਸ਼ਾਸਨ ਨੇ ਸਾਡੇ ਸਾਰੇ ਉਹ ਜੋਲਾਂ ਦੇ ਪੁਲ ਤਾਂ ਹੀ ਕੱਲ੍ਹ ਦੀਆਂ ਚੱਲਦੀਆਂ ਨੇ ਉਦਣ ਦੀਆਂ ਚੱਲਦੀਆਂ ਨੇ ਕੈਸਤੀਆਂ ਦਾ ਅੱਜ ਸ਼ਾਮ ਨੂੰ ਆ ਗਈਆਂ ਸੀਗੀਆਂ ਕੋਈ ਉਹਨਾਂ ਨੇ ਉਹ ਨਹੀਂ ਚੱਲਦੀਆਂ ਇੰਝ ਕੱਲ ਤਕਰੀਬਨ 8 ਸਵੇਰੇ ਇਕੱਠੇ ਵੇਖਣ ਨੂੰ ਮਿਲੇ ਨੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜੀ ਹੋਈ ਸੀ ਕੀ ਕਹਿਣਾ ਚਾਹੂੰਗਾ ਉਸਤੇ ਹੁਣ ਕਹਿਣਾ ਦਾ ਕੀ ਜਾਈਏ ਜੀ ਉਹਦੇ ਵਿੱਚ ਹੁਣ ਦੇਖੋ ਇੱਕ ਪਿੰਡ ਦੇ 8 ਸਵੇ ਚੱਲਦੇ ਨੇ ਛੋਟਾ ਜਿਹਾ ਸਾਡਾ ਪਿੰਡ ਹੈ ਇਹ ਦੂਮਨਤ ਭਾਗੀ ਗਾਵਾ ਕੀ ਹੋਊ ਜੀ ਬਹੁਤ ਸਾਰਾ ਪਿੰਡ ਉੱਥੇ ਜੀ ਰੋ ਰਿਹਾ ਜਿੰਗਾ ਕਿਤੇ ਨਾ ਕਿਤੇ ਜਿਹੜਾ ਕਹਿ ਲਿਏ ਵੀ ਸਾਧਨਾ ਦੀ ਦੁਰਵਤ ਤੋਂ ਕਰਨ ਦੀ ਵੀ ਗੱਲ ਆਖੀ ਜਾਂਦੀ ਹੈ ਵੀ ਇੱਕ ਛੋਟੇ ਹਾਥੀ ਦੇ ਵਿੱਚ ਇੰਨੀਆਂ ਸਵਾਰੀਆਂ ਜਿਹੜਾ ਲੱਦ ਕੇ ਜਾਣਾ ਉਹ ਵੀ ਸਹੀ ਨਹੀਂ ਠਹਿਰਾਇਆ ਜਾ ਰਿਹਾ ਕਈ ਲੋਕਾਂ ਵੱਲੋਂ ਹੁਣ ਚਲੋ ਜੀ ਇਹ ਤਾਂ ਜੋ ਪਰਮਾਤਮਾ ਨੇ ਲਿਖਿਆ ਓਕਣੇ ਹਰ ਹੀ ਲੇ ਹੁੰਦਾ ਹੁਣ ਉਹ ਕਿਹੜਾ ਜੀ ਪਹਿਲੇ ਕਿਹੜੇ ਆਏ ਸੀਗਾ ਅੱਗੇ ਵੀ ਦੋ ਤਿੰਨ ਵਾਰ ਇਹ ਘਰ ਦਾ ਹੀ ਮੁੰਡਾ ਸੀਗਾ ਇਹਨਾਂ ਦੇ ਹੁਣ ਘਰ ਦੇ ਗੱਡੀ ਗਈ ਸੀਗੀ ਚਲੋ ਨਾਲ ਇੱਕ ਦੋ ਬੰਦੇ ਵੱਧ ਬੈ ਹੀ ਜਾਂਦੇ ਨੇ ਘਰ ਦੇ ਜੇ ਟੈਂਪੂ ਕਰਕੇ ਵੀ ਚਲੋ ਹੁਣ ਉਹਨੂੰ ਜਵਾਬ ਨਹੀਂ ਦਿੱਤਾ ਜਾ ਸਕਦਾ ਜਦੋਂ ਆਪਦੇ ਉਹਨਾਂ ਦੇ ਪਰਿਵਾਰ ਦਾ ਹੀ ਟੈਂਪੂ ਸੀਗਾ ਉਦੇ ਕਰਕੇ ਚਲੋ ਹੁਣ ਕਹੀ ਜਾਣ ਜੋ ਕਹਿਣਾ ਹੁਣ ਉਹ ਵੀ ਮੁੰਡਾ ਵਿਚ ਡਿਗਿਆ ਚਲੋ ਉਹ ਮੂਰੇ ਤਿੰਨ ਬੈਠੇ ਜੀ ਚਲੋ ਤਿੰਨੇ ਬਚਤ ਰਹਿ ਗਈ ਉਹਨਾਂ ਦੀ ਜਿਵੇਂ ਮਰਜੀ ਲਾਲੋ ਪਰਮਾਤਮਾ ਨੇ ਹੁਣ ਕਹਿਣ ਨੂੰ ਤਾਂ ਕੁਝ ਮਰਜੀ ਕਹੀ ਜਾਓ ਜੀ ਅੱਛਾ ਇੱਕ ਵਿਅਕਤੀ ਦੀ লাশ ਅੱਜ ਵੀ ਮਿਲੀ ਐ ਉਹਨਾਂ ਦਾ ਕੀ ਨਾਮ ਸੀ ਤੁਹਾਡੇ ਪਿੰਡ ਦੀ ਸੀ ਉਹ ਵੀ ਹਾਂਜੀ ਹਾਂਜੀ ਉਹ ਵੀ ਸਾਡੇ ਪਿੰਡ ਦੀ ਸੀ ਕੇਸਰ ਸਿੰਘ ਤੇ ਜੀ ਉਹਨਾਂ ਦੀ লাশ ਵੀ ਤਕਰੀਬਨ ਅੱਜ ਚੌਥੇ ਦਿਨ ਜਾ ਕੇ ਮਿਲੀ ਐ ਹਾਂਜੀ ਹਾਂਜੀ ਹਾਂ ਆ ਸੁਭਾਣ ਹਾਂਜੀ ਸਵੇਰ ਅੱਜ ਮਿਲੇ ਆ ਉੱਥੋਂ ਰਾਤ ਅਸੀਂ ਸਾਰੀ ਰਾਤ ਮੋਟਰ ਹੈਂਗ ਤੇ ਲਾਈਟਾਂ ਲਾ ਕੇ ਫਿਰੇ ਆ ਨਹਿਰ ਤੇ ਅਸੀਂ ਤਕਰੀਬਨਾਂ 4 ਕ ਵਜੇ ਜਾ ਕੇ ਸੁੱਤੇ ਪਏ ਸੀਗੇ ਘੰਟਾ ਕੁੱਠੇ ਸੀ ਫੇਰ ਪਤਾ ਲੱਗਿਆ ਵੀ ਲਾਸ਼ ਫਸੀ ਹੋਈ ਆ ਸਪੈਦਿਆਂ ਚ ਅਸੀਂ ਫੇਰ ਆਏ ਪ੍ਰਸ਼ਾਸਨ ਨੇ ਫੇਰ ਕਸ਼ਤੀਆਂ ਭੇਜੀਆਂ ਵੀ ਗੁਰਪ੍ਰੀਤ ਸਿੰਘ ਵੀ ਉਰੇ ਨੇੜੇ ਹੋਊਗਾ ਵੀ ਤੁਸੀਂ ਜਾਓ ਅਸੀਂ ਜਦੀ 50 ਕਿਲੋਮੀਟਰ ਤੱਕ ਏਰੀਆ ਜਿਹਦੀ ਕਵਰ ਕਰਤਾ ਕੇਸਰ ਸਿੰਘ ਦੀ লাশ ਕਿਹੜੀ ਜਗ੍ਹਾ ਤੋਂ ਮਿਲ ਜਾਂਦੀ ਹੈ ਕੇਸਰ ਸਿੰਘ ਦੀ লাশ ਜੀ ਦਲੀਜ ਕਲਾਂ ਇੱਕ ਸਪੈਦਾ ਡਿੱਗਿਆ ਹੋਇਆ ਉਹ ਚ ਫਸ ਕੇ ਉੱਤੇ ਆਈ ਸੀ ਸਾਨੂੰ ਗੋਤਾਖੋਰਾਂ ਨੇ ਵੀ ਹੁਣ ਦੱਸਿਆ ਸੀ ਉਹਨਾਂ ਨੂੰ ਵੀ ਫੋਨ ਲਾਇਆ ਸੀ ਉਹ ਵੀ ਐਂ ਕਹਿ ਰਹੇ ਨੇ ਵੀ ਛੋਡੀ ਵੀ লাশ ਇਹ ਇੱਥੇ ਹੀ ਫਸੀ ਹੋਈ ਆ ਵੀ ਉੱਥੇ ਹੀ ਭਾਲ ਕਰਉ ਐ ਸੀ ਕੈਸਤੀਆਂ ਉਧਰੋਂ ਲਿਆ ਕੇ ਇੱਥੇ ਬਾੜਤੀਆਂ ਸਾਰੀਆਂ ਵੀ ਸਾਨੂੰ ਇੱਥੇ ਵੀ ਕਿਸੇ ਨੇ ਪੁੱਨ ਗਿਆ ਵੀ ਛੋਡਾ ਬੰਦਾ ਜਗੇੜੇ ਦੇ ਪੁਲ ਤੇ ਦਿਖਿਆ ਅਸੀਂ ਇੱਥੇ ਵੀ ਆਏ ਆ ਇੱਥੇ ਵੀ ਜਦੀ ਅਸੀਂ ਤਰੰਤ ਆ ਗਏ ਸਾਨੂੰ ਵਜੇ ਪੱਕਾ ਕੋਈ ਠੋਸ ਬੋਤ ਨਹੀਂ ਮਿਲਿਆ ਤੇ ਤੁਹਾਡੇ ਕੀ ਲੱਗਦੇ ਸੀਗੇ ਮੇਰੇ ਤਾਏ ਦਾ ਮੁੰਡਾ ਸੀ ਜੀ ਤਾਏ ਦਾ ਹਾਂਜੀ ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੋਈ ਮੰਗ ਹੈਗੀ ਆ ਤੁਹਾਡੀ ਮੰਗ ਤਾਂ ਕੀ ਕਰਦੇ ਆ ਜੀ ਉਹਦੇ ਬੱਚਾ ਉਹਦੀ ਗੁੜੀਆਂ ਨੂੰ ਕੋਈ ਨੌਕਰੀ ਦੇ ਦੇ ਉੱਥੇ ਪ੍ਰਾਈਸ ਸਰਕਾਰੀ ਸਕੂਲ ਚ ਕੋਈ ਆਂਗਣਵਾੜੀ ਚਲਾ ਦੇ ਆਪ ਦਾ ਬੱਚਾ ਪਾਲ ਲੈ ਹੁਣ ਉਹ ਕੱਲੀ ਤੀਵੀ ਮਾਨ ਨਹੀਂ ਰਹਿ ਗਈ ਘਰ ਤਾਂ ਚੱਲਣਾ ਨਹੀਂ ਉਹ ਕੱਲਾ ਦਿਹਾੜੀਆਂ ਜੋ ਉੱਤੇ ਲਾਉਂਦਾ ਸੀ ਵਿਚਾਰਾ ਦੋ ਭੈਣਾਂ ਨੇ ਉਹਦੇ ਨਾ ਨਾ ਉਹੀ ਕਮਾਉਣ ਵਾਲਾ ਸੀ ਉਹੀ ਉਹਨਾਂ ਦੇ ਜਾਣ ਵਾਲਾ ਸੀ ਹੁਣ ਇਕੱਲੀ ਟੀਮ ਹੀ ਰਹਿ ਗਈ ਉਹ ਜਾਬੂ ਗਿੱਧਰ ਨੂੰ ਜੀ ਹਾਂ ਕੋਈ ਪੇਕੇ ਵੀ ਅੱਡੇ ਉਹ ਨਹੀਂ ਹੈਗੇ ਵਿਚਾਰੇ ਵੀ ਹਾਂ ਪੂਰੀ ਸਹੂਲਤ ਦੇ ਸਕਣ ਇਸ ਕਰਕੇ ਸੀ ਤਾਂ ਸਰਕਾਰ ਨੂੰ ਇਹੀ ਕਹਿੰਨਾ ਕੋਈ ਸਕੂਲ ਚ ਉਹਨੂੰ ਮਾੜੀ ਮੋਟੀ ਨੌਕਰੀ ਦੇ ਦੇ ਵੀ ਉਹ ਆਪਦਾ ਗੁਜ਼ਾਰਾ ਕਰ ਲਵੇ ਬਾਕੀ ਪਿੰਡ ਵਾਸੀ ਸਾਡੇ ਸੰਜੋਗ ਨੇ ਨਾਲ ਖੜੇ ਨੇ ਮੋਢੇ ਨਾਲ ਮੋਢਾ ਜੋੜ ਕੇ ਐਜੀ ਕੋਈ ਗੱਲ ਨਹੀਂ ਆ ਪਿੰਡ ਵਾਸੀਆਂ ਦਾ ਵੀ ਪੂਰਾ ਸਹਿਯੋਗ ਹੈ ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ ਕਿਤੇ ਨਾ ਕਿਤੇ ਪਰ ਮੰਗ ਕੀਤੀ ਜਾ ਰਹੀ ਹੈ ਇੱਕੋ ਇੱਕ ਕਮਾਊ ਪੁੱਤ ਜਿਸ ਦੇ ਕਰਕੇ ਘਰ ਦੇ ਚੁੱਲ੍ਹੇ ਦੇ ਵਿੱਚ ਅੱਗ ਜਲਿਆ ਕਰਦੀ ਸੀ ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦਾ ਫਿਲਹਾਲ ਉਸ ਦੀ ਬਾਡੀ ਨੂੰ ਜਿਹੜਾ ਲੱਭਣ ਦੇ ਲਈ ਅੱਜ ਵੀ ਜਦੋ ਜਹਿਦ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਨੇ ਜਿਹੜਾ ਜ਼ਮੀਨ ਅਸਮਾਨ ਇੱਕ ਕੀਤਾ ਹੋਇਆ ਹੈ ਕਿਤੇ ਨਾ ਕਿਤੇ ਲੋਕ ਵੀ ਨੇ ਜਿਹੜੇ ਰਿਸ਼ਤੇਦਾਰ ਨੇ ਪਿੰਡ ਵਾਸੀ ਨੇ ਅੱਜ ਵੀ ਉਹਨਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਮੋਢੇ ਦੇ ਨਾਲ ਮੋਢਾ ਜੋੜ ਕੇ ਇਸ ਜਗ੍ਹਾ ਦੇ ਉੱਤੇ ਗੁਰਪ੍ਰੀਤ ਸਿੰਘ ਦੀ ਭਾਲ ਲਗਾਤਾਰ ਕਰ ਰਹੇ ਨੇ ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ